ਜੇ ਤੁਸੀਂ ਸੌਂਫ ਦੀ ਬਿਜਾਈ ਕਰਨਾ ਚਾਹੁੰਦੇ ਆ, ਬੀਜ ਦੀ ਪਰਖ ਜਾਂ ਹਰੇ ਰੰਗ ਦਾ ਬੀਜ ਹੋਣਾ ਚਾਹੀਦਾ। ਇਹ ਤੁਸੀਂ ਨੋਟ ਕਰਨਾ ਵੀ ਜਿਹੜੇ ਕੋਈ ਵੀ ਰੰਗ ਨਾ ਲੱਗਿਆ ਹੋਵੇ। ਇਹਨੂੰ ਇਹਦੀ ਸਮੈਲ ਲੈ ਕੇ ਤੁਸੀਂ ਨੱਕ ਕੋਲ ਕਰਕੇ ਵੇਖਣਾਗਾ ਵੀ ਇਹ 'ਚ ਸਮੈਲ ਆਉਂਦੀ ਹੈ ਤਾਂ ਉਹੀ ਬੀਜ ਜਿਹੜਾ ਆਪਾਂ ਬੀਜਣਾ ਘਰੇ। ਬਿਜਾਈ ਦਾ ਸਮਾਂ ਹੈਗਾ ਅਕਤੂਬਰ ਤੇ ਨਵੰਬਰ। ਬੀਜਣ ਦਾ ਢੰਗ ਇਸ ਤਰੀਕੇ ਨਾਲ ਲਾਈਨ ਮਾਰ ਲੈਣੀ ਆ ਜਾਂ ਵੱਟਾਂ ਤੇ ਵੀ ਕਰ ਸਕਦੇ ਹੋ। ਉਹਨੂੰ ਵੱਟਾਂ ਤੇ ਕਰਨਾ ਤਾਂ ਦੋ ਬੀਜ ਚੱਕਣੇ ਆ ਜੀ। ਦੋ ਬੀਜ ਤੁਸੀਂ ਇਸ ਤਰੀਕੇ ਨਾਲ ਰੱਖ ਕੇ ਇਹ 'ਤੇ ਮਿੱਠਾ ਹਲਕੀ ਹਲਕੀ ਮਿੱਟੀ ਪਾ ਦੇਣੀ। ਉਸ ਤੋਂ ਬਾਅਦ ਆਹ ਬੀਜ ਇੱਥੇ ਨੱਪਤਾ। ਉਸ ਤੋਂ ਬਾਅਦ ਛੇ ਤੋਂ ਲੈ ਕੇ ਅੱਠ ਇੰਚ ਦੀ ਦੂਰੀ ਤੇ, ਇੱਕ ਗਿੱਠ ਦੀ ਦੂਰੀ ਤੇ ਦੋ ਬੀਜ ਆਪਾਂ ਫੇਰ ਨੱਪਣੇ ਆ। ਇਹਦੀ ਲਾਈਨ ਤੋਂ ਲਾਈਨ ਦੀ ਦੂਰੀ ਆ ਉਹ ਡੇਢ ਫੁੱਟ ਤੋਂ ਲਾ ਕੇ ਦੋ ਫੁੱਟ ਹੋਣੀ ਚਾਹੀਦੀ ਆ। ਇਸ ਤਰੀਕੇ ਨਾਲ ਲਾਈਨ ਮਾਰ ਕੇ ਜਾਂ ਵੱਟ ਤੇ ਇਸ ਤਰੀਕੇ ਨਾਲ ਦੋ ਦੋ ਬੀਜ ਆਈ ਆਪਾਂ ਰੱਖਦੇ ਜਾਣਾ। ਉਸ ਜੇ ਜ਼ਮੀਨ ਸੁੱਕੀ ਆ ਤਾਂ ਉਹਨੂੰ ਨਾਲ ਦੀ ਨਾਲ ਪਾਣੀ ਦੇ ਦੇਣਾ। ਕਈਆਂ ਦੇ ਰੌਣੀ ਲੱਗੀ ਹੁੰਦੀ ਆ ਤਾਂ ਉਸ ਨੂੰ ਪਾਣੀ ਦੇਣ ਦੀ ਲੋੜ ਨਹੀਂ ਗੀ, ਫਿਰ ਉਹ ਆਪੇ ਉੱਗਰ। ਜੇ ਨਹੀਂ ਉੱਗਰਦੀ, ਤੁਸੀਂ ਪਾਣੀ ਲਾ ਸਕਦੇ ਹੋ। ਆਪਾਂ ਬੀਜਤੀ ਤਾਂ ਛੇ ਮਹੀਨਿਆਂ ਬਾਅਦ ਆਪਣੇ ਕੋਲੇ ਤਿਆਰ ਹੋ ਜੂਗੀ। ਇਹਨੂੰ ਆਪਾਂ ਹਰੀ ਨੂੰ ਹੀ ਕੱਟ ਲੈਣਾਗਾ, ਜ਼ਿਆਦਾ ਸੁਕਾਉਣੀ ਨਹੀਂ ਗੀ। ਹਰੀ ਕੱਟ ਕੇ ਫਿਰ ਇਹਨੂੰ ਛਾਵੇਂ ਸੁਕਾਉਣਾਗਾ। ਇਹ ਨਹੀਂ ਆਪਾਂ ਧੁੱਪੇ, ਜੇ ਧੁੱਪੇ ਸੁਕਾਵਾਂਗੇ ਤਾਂ ਇਹ ਤਾਂ ਬਰਾਊਨ ਜਿਹਾ ਰੰਗ ਹੋ ਜੂ, ਸਮੈਲ ਉੱਡ ਜੂਗੀ। ਛਾਵੇਂ ਸੁਕਾ ਕੇ ਫਿਰ ਉਹਨੂੰ ਆਪਾਂ ਵਧੀਆ ਬਰਤਨ ਵਿੱਚ ਇੱਕ ਸਟੋਰ ਕਰਕੇ ਰੱਖ ਲੈਣਾ।